ਔੜ ਵਿਖੇ ਅਚਾਨਕ ਬੋਹੜ ਦੇ ਦਰਖਤ ਦਾ ਹਿੱਸਾ ਡਿੱਗਣ ਕਾਰਨ ਪ੍ਰਵਾਸੀ ਦੀ ਮੌਤ। ਹੇਠਾਂ ਖੜੇ ਮੋਟਰਸਾਈਕਲ ਅਤੇ ਗੱਡੀ ਵੀ ਗਈ ਨੁਕਸਾਨੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਔੜ ਵਿਖੇ ਬੋਹੜ ਦੇ ਦਰਖਤ ਹੇਠਾਂ ਬੈਠੇ ਇੱਕ ਪ੍ਰਵਾਸੀ ਮਜ਼ਦੂਰ ਦੀ ਉਸ ਵਕਤ ਮੌਤ ਹੋ ਗਈ, ਜਦੋਂ ਬੋਹੜ ਦੇ ਦਰਖਤ ਦਾ ਵੱਡਾ ਹਿੱਸਾ ਟੁੱਟ ਕੇ ਜ਼ਮੀਨ ਤੇ ਡਿੱਗਿਆ। ਮੌਕੇ ਤੇ ਹਾਜ਼ਰ ਪਿੰਡ ਵਾਸੀਆਂ ਨੇ ਦੱਸਿਆ ਕਿ ਤੇਜ ਨਾਂ ਦਾ ਪ੍ਰਵਾਸੀ, ਜੋ ਕਿ ਧਰਮਸ਼ਾਲਾ ਦੇ ਨਜ਼ਦੀਕ ਬੋਹੜ ਦੇ ਦਰਖਤ ਹੇਠਾਂ ਬੈਠਾ ਸੀ, ਕਿ ਅਚਾਨਕ ਹੀ ਬੋਹੜ ਦਾ ਵੱਡਾ ਹਿੱਸਾ ਉਸ ਤੇ ਆ ਡਿੱਗਿਆ ਤੇ ਉਹ ਗੰਭੀਰ ਜ਼ਖਮੀ ਹੋ ਗਿਆ। ਪਿੰਡ ਵਾਸੀਆਂ ਵੱਲੋਂ ਉਸ ਨੂੰ ਨਜ਼ਦੀਕੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਸ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਪ੍ਰਵਾਸੀ ਦੀ ਅਚਾਨਕ ਹਾਦਸੇ ਵਿੱਚ ਮੌਤ ਹੋਣ ਕਾਰਨ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਪਿੰਡ ਵਾਸੀਆਂ ਵੱਲੋਂ ਪ੍ਰਵਾਸੀ ਮਜ਼ਦੂਰ ਦੀ ਅਚਾਨਕ ਮੌਤ ਤੋਂ ਬਾਅਦ ਸਰਕਾਰ ਤੋਂ ਉਸ ਦੇ ਪਰਿਵਾਰ ਦੀ ਮਾਲੀ ਮਦਦ ਕਰਨ ਦੀ ਮੰਗ ਕੀਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਦੀ ਔੜ ਤੋਂ ਵਿਸ਼ੇਸ਼ ਰਿਪੋਰਟ।
ਇਹ ਰੋਣਾ ਵੀ ਹੈ, ਨਿਆਣੇ ਵੀ ਸਾਂਭਣੇ ਆ। ਚੁੱਪ ਕਰ, ਰੋ ਚੁੱਪ ਕਰ, ਕੁਛ ਨਹੀਂ ਬਣਨਾ ਰੋ। ਉਹ ਤਾਂ ਜੋ ਹੋਣਾ ਸੀ ਹੋ ਗਿਆ। ਉਹਦਾ ਕਿਹੜਾ ਜੀ ਕਰਦਾ ਸੀ ਰੱਬ ਬਣਨ।
ਬਲਜੀਤ ਸਿੰਘ, ਇੱਥੇ ਕੀ ਗੱਲਬਾਤ ਹੋਈ?
ਇੱਥੇ ਵੀ ਆਪਣਾ ਟਾਹਣਾ ਟੁੱਟਿਆ ਅੜਿਆ ਹੋਇਆ ਸੀਗਾ ਦਰਖਤ ਕਾਫੀ ਪੁਰਾਣਾ।
ਅੱਛਾ।
ਤੇ ਕੱਲ੍ਹ ਦਾ ਜਿੱਦਾਂ ਡਿੱਗ ਗਿਆ ਟਾਹਣਾ ਤੇ ਬੰਦਾ ਸੀਗਾ ਇੱਕ ਸਾਡੇ ਮੁਹੱਲੇ ਦਾ ਹੀ, ਕਿਰਾਏ ਤੇ ਆਏ ਸੀਗੇ।
ਅੱਛਾ। ਅੱਛਾ।
ਉਹ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ। ਮੇਰੀ ਗੱਡੀ ਵੀ ਇੱਥੇ ਖੜੀ ਕੱਲ੍ਹ ਸੇਵਾ ਦੇ ਲਈ ਰਾਏ ਸਾਹਿਬ, ਉਹਦੇ ਬੋਨਟ ਵੀ ਡਿੱਗਿਆ, ਉਹਦੇ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ ਜੀ।
ਅੱਛਾ। ਇੱਕ ਮੋਟਰਸਾਈਕਲ ਵੀ ਥੱਲੇ ਆਇਆ ਸੀ।
ਹਾਂਜੀ, ਮੋਟਰਸਾਈਕਲ ਵੀ ਆਇਆ ਜੀ ਇੱਕ, ਉਹ ਵੀ ਜਿੱਦਾਂ ਉਹਦਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ ਮੂਹਰਲਾ ਜਾਂ ਹੈੱਡ ਵੀ ਟੁੱਟ ਗਿਆ ਉਹਦਾ। ਬਾਕੀ ਜਿਹੜਾ ਨੁਕਸਾਨ ਹੋਇਆ।
ਤੇ ਵਿਅਕਤੀ ਦੀ ਮੌਤ ਹੋ ਗਈ ਹੈ।
ਹਾਂਜੀ, ਉਹਨਾਂ ਦਾ ਜ਼ਿਆਦਾ ਨੁਕਸਾਨ, ਉਹਨਾਂ ਦੀ ਡੈਥ ਹੋ ਗਈ।
ਦੇ ਵਿੱਚ ਧਰਮਸ਼ਾਲਾ ਦੇ ਕੋਲ ਇੱਕ ਬੋਹੜ ਦਾ ਦਰਖਤ ਸੀ, ਉਹਦੇ ਥੱਲੇ ਇੱਕ ਪ੍ਰਵਾਸੀ ਮਜ਼ਦੂਰ ਜਿਨ੍ਹਾਂ ਦਾ ਨਾਂ ਤੇਜਪਾਲ ਸੀ, ਬੋਹੜ ਡਿੱਗ ਗਿਆ ਤੇ ਉਹਨਾਂ ਦੇ ਥੱਲੇ ਉਹਦੇ ਥੱਲੇ ਆ ਕੇ ਡੈਥ ਹੋ ਗਈ। ਬਹੁਤ ਹੀ ਗਰੀਬ ਪਰਿਵਾਰ ਹੈ। ਇਹਨਾਂ ਦੀ ਸਰਕਾਰ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕੋਈ ਕੁਝ ਨਾ ਮਦਦ ਕੀਤੀ ਜਾਵੇ। ਬੋਹੜ ਥੱਲੇ ਬੈਠੇ ਸੀ ਜੀ, ਬੋਹੜ ਅਚਾਨਕ ਗਿਰ ਗਿਆ।
ਉਹ ਕਹਿੰਦੇ।
ਡਾਣਾ ਟੁੱਟ ਕੇ ਡਿੱਗ ਪਿਆ। ਹੂੰ। ਤੇਜਪਾਲ, ਤੇਜਪਾਲ ਪ੍ਰਵਾਸੀ ਨੇ ਜੀ।
ਹਾਂਜੀ, ਅ, ਸਾਡੇ ਕੋਲ ਇੱਕ ਕੇਸ ਆਇਆ ਸੀਗਾ। ਤੇਜਪਾਲ ਨਾਮ ਦਾ ਕੋਈ ਪਰਸਨ ਹੈ ਜੋ ਸਾਡੇ ਪਿੰਡ ਔੜ ਦੇ ਵਾਸੀ ਵਿੱਚ ਰਹਿਣ ਵਾਲਾ ਹੈ ਤੇ ਤਲਾਬ ਵਾਲਾ ਮੁਹੱਲਾ ਕਹਿੰਦੇ ਆ, ਉੱਥੇ ਰਹਿੰਦਾ ਸੀਗਾ ਤੇ ਬੋਹੜ ਦੇ ਨੀਚੇ ਬੈਠਾ ਹੋਇਆ ਸੀ ਤੇ ਅਚਾਨਕ ਹੀ ਕੋਈ ਹੈਪਨਿੰਗ ਹੋਈ, ਐਕਸੀਡੈਂਟ ਹੋਇਆ ਹੈ ਕਿ ਉਹਨਾਂ ਦੇ ਉੱਪਰ ਇੱਕ ਟਾਹਣਾ ਗਿਰ ਗਿਆ ਜੋ ਬਹੁਤ ਹੀ ਹੈਵੀ ਸੀਗਾ ਤੇ ਸਾਡੇ ਕੋਲ ਲੈ ਕੇ ਆਇਆ ਜਦੋਂ ਪੇਸ਼ੈਂਟ ਦੀ ਬਹੁਤ ਹੀ ਹਾਲਤ ਗੰਭੀਰ ਸੀਗੀ, ਕੋਈ ਪਲਸ, ਬੀਪੀ ਵਗੈਰਾ ਕੁਛ ਨਹੀਂ ਸੀਗਾ ਤੇ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਚੋਂ ਅਸੀਂ ਪੇਸ਼ੈਂਟ ਨੂੰ ਫਿਰ ਡਿਕਲੇਅਰ ਕਰ ਦਿੱਤਾ, ਪੇਸ਼ੈਂਟ ਨਹੀਂ ਬਚਿਆ ਕਿਉਂਕਿ ਜਦ।